ਜੀ, ਇੱਕ ਤੁਹਾਨੂੰ ਪਤਾ ਕਿ ਟਾਂਡਾ 'ਚ 25 ਤਰੀਕ ਨੂੰ ਇੱਕ ਮਰਡਰ ਇਨਸੀਡੈਂਟ ਰਿਪੋਰਟ ਹੋਇਆ ਸੀਗਾ, ਜਿਹਦੇ ਵਿੱਚ ਡਿਸੀਜ਼ਡ ਬਲਜਿੰਦਰ ਕੌਰ ਜਿਹੜੇ ਹੈਗੇ, ਉਹਨਾਂ ਦਾ ਕਤਲ ਕਰਤਾ ਗਿਆ ਸੀਗਾ ਤੇ ਇਮੀਡੀਏਟਲੀ ਪੁਲਿਸ ਨੇ ਇਸ 'ਚ ਮੌਕੇ ਤੇ ਪਹੁੰਚ ਕੇ ਇਨਵੈਸਟੀਗੇਸ਼ਨ ਸ਼ੁਰੂ ਕੀਤੀ। ਇੱਕ FIR ਦਰਜ ਕੀਤਾ ਗਿਆ 40 ਨੰਬਰ ਪੁਲਿਸ ਸਟੇਸ਼ਨ ਟਾਂਡਾ 'ਚ 302 ਦੇ ਤਹਿਤ ਤੇ ਉਸ 'ਚ ਇਨਵੈਸਟੀਗੇਸ਼ਨ SPD Sarabjit Wahiya ਜੀ ਦੀ ਅਗਵਾਈ ਹੇਠ ਜਿਹੜਾ ਹੈਗਾ ਸਾਡੀ ਟੀਮ ਨੇ, DSP D, incharge CIA, DSP Tanda ਤੇ SHO Tanda ਨੇ ਕੀਤੀ ਤੇ ਕਾਫੀ ਲੇਟ ਨਾਈਟ ਤੱਕ ਜਿਹੜਾ ਹੈਗਾ ਇਨਵੈਸਟੀਗੇਸ਼ਨ ਕਰਦੇ ਹੋਏ ਤੇ CCTV footage ਦੇ ਲੀਡਸ ਤੋਂ ਲੈ ਕੇ ਤੇ ਨੈਕਸਟ ਡੇ ਤੱਕ ਜਿਹੜਾ ਹੈਗਾ ਸਾਡੀ ਟੀਮ ਨੇ ਉਹ ਇੱਕ ਜਿਹੜਾ ਬਲਾਈਂਡ ਮਰਡਰ ਕੇਸ ਸੀਗਾ, ਉਹਨੂੰ ਵਿਦਇਨ 24 ਆਵਰਸ ਜਿਹੜਾ ਮੇਨ ਸਸਪੈਕਟ ਨੂੰ ਆਇਡੈਂਟੀਫਾਈ ਕੀਤਾ ਤੇ ਉਹਨੂੰ ਜਿਹੜਾ ਹੈਗਾ ਕੱਲ ਫਿਰ ਅਰੈਸਟ ਕੀਤਾ ਗਿਆ। ਜਿਹੜਾ ਮੇਨ ਜਿਹੜਾ ਅਕਿਊਜ਼ਡ ਹੈਗਾ ਇਹਦੇ ਵਿੱਚ, ਉਹ ਦੋਸ਼ੀ ਗੁਰਪ੍ਰੀਤ ਸਿੰਘ ਹੈਗਾ, ਜਿਹਦਾ ਡਿਸੀਜ਼ਡ ਦੇ ਨਾਲ ਰਿਸ਼ਤਾ ਹੈਗਾ ਕਿ ਉਹ ਉਹਦਾ ਡਿਸੀਜ਼ਡ ਦਾ ਸਟੈਪ ਸਨ ਹੈਗਾ। ਤੇ ਇਹਨੇ ਜਿਹੜਾ ਹੈਗਾ ਇੱਕ ਫਾਈਨੈਂਸ਼ੀਅਲ ਡਿਸਪਿਊਟ ਕਰਕੇ ਤੇ ਕਿਉਂਕਿ ਉਹ ਫਾਈਨੈਂਸ਼ੀਅਲੀ ਕ੍ਰਾਈਸਿਸ 'ਚ ਸੀਗਾ, ਸੈਟਲ ਨਹੀਂ ਸੀਗਾ ਕਿਸੇ ਜੌਬ 'ਚ ਜਾਂ ਕਿਸੇ ਕੰਮ 'ਚ, ਤੇ ਵੇਅਰਐਜ਼ ਜਿਹੜੀ ਡਿਸੀਜ਼ਡ ਸੀਗੇ, ਜਿਹੜੀ ਲੇਡੀ, ਉਹਨਾਂ ਦੀ ਫਾਈਨੈਂਸ਼ੀਅਲ ਕੰਡੀਸ਼ਨ ਚੰਗੀ ਸੀਗੀ, ਉਹਨਾਂ ਦੇ ਬੱਚੇ ਵੀ ਜਿਹੜੇ ਹੈਗੇ ਉਹ ਬਾਹਰ ਰਹਿ ਰਹੇ ਸੀਗੇ ਵਿਦੇਸ਼ 'ਚ ਤੇ ਉਹ ਵੀ ਸੈਟਲ ਸੀਗੇ। ਤੇ ਉਹ ਇਹਨੂੰ ਇਸ ਗੱਲ ਦਾ ਗੁੱਸਾ ਸੀਗਾ ਇਸ ਚੀਜ਼ ਦਾ ਕਿ ਵੀ ਉਹ ਸੈਟਲ ਨਹੀਂ ਹੋ ਪਾਇਆ ਕਿਸੇ ਗੱਲ ਕਰਕੇ ਤੇ ਉਹ ਕਾਫੀ ਤੰਗ ਇਸ ਚੀਜ਼ ਤੇ ਕਰਦਾ ਹੁੰਦਾ ਸੀਗਾ ਜਿਹੜੀ ਲੇਡੀ ਡਿਸੀਜ਼ਡ ਹੈਗੀ ਉਹਨਾਂ ਨੂੰ। ਤੇ ਇਨ ਬਿਟਵੀਨ ਜਿਹੜਾ ਹੈਗਾ ਇਹਨੇ 24 ਤਰੀਕ ਨੂੰ ਜਾ ਕੇ, 25 ਤਰੀਕ ਨੂੰ ਤੇ ਉੱਥੇ ਜਾ ਕੇ ਫਿਰ ਕੋਈ ਇਹਨਾਂ ਦਾ ਆਪਸ 'ਚ ਕੋਈ ਗੱਲਬਾਤ ਹੋਈ ਹੋਣੀ ਤੇ ਉਸ ਤੋਂ ਬਾਅਦ ਇਹਨੇ ਗੁੱਸੇ 'ਚ ਆ ਕੇ ਕਤਲ ਨੂੰ ਅੰਜਾਮ ਦਿੱਤਾ। ਇਹ ਜਿਹੜਾ ਦੋਸ਼ੀ ਹੈਗਾ, ਉਸ ਤੋਂ ਫਿਰ ਕਾਫੀ ਸਾਰੇ ਡਾਕੂਮੈਂਟਸ ਜਿਹੜੇ ਉਹ ਉੱਥੋਂ ਘਰ ਤੋਂ ਲੈ ਕੇ ਚਲਾ ਗਿਆ ਸੀਗਾ, ਜਿਹਦੇ ਵਿੱਚ ਵਹੀਕਲਸ ਦੀ RC, PAN card, Aadhaar card ਔਰ ਸਾਰੀ ਚੀਜ਼ਾਂ, ਬੈਂਕ ਸਟੇਟਮੈਂਟਸ ਵਗੈਰਾ, ਕਾਫੀ ਸਾਰੀ ਚੀਜ਼ਾਂ ਹੈਗੀਆਂ, ਉਹ ਰਿਕਵਰ ਸਾਡੀ ਟੀਮਸ ਨੇ ਉਦੋਂ ਕੀਤੀ ਹੈਗੀ। ਬਾਕੀ ਫਰਦਰ ਅਸੀਂ ਇਨਵੈਸਟੀਗੇਸ਼ਨ ਇਨ ਡਿਟੇਲ ਕਰ ਰਹੇ ਹਾਂ।
ਹਥਿਆਰ ਸਰ ਕਿਹੜਾ ਬਰਾਮਦ ਕੀਤਾ ਗਿਆ?
ਉਹਨੇ ਜਿਹੜਾ ਹੈਗਾ ਉੱਥੇ ਇੱਕ ਫੱਟਾ ਜਿਹੜਾ ਹੈਗਾ ਉਹਨੇ ਸਰ ਤੇ ਮਾਰਿਆ ਪਹਿਲਾਂ, ਜਿਹੜਾ ਸਾਡੀ ਇਨਵੈਸਟੀਗੇਸ਼ਨ ਸਾਹਮਣੇ ਆਇਆ ਹੈਗਾ, ਤੇ ਉਸ ਤੋਂ ਬਾਅਦ ਉਹਨੇ ਗਲਾ ਦਬਾ ਕੇ ਜਿਹੜਾ ਹੈਗਾ ਉਹ ਕਤਲ ਕੀਤਾ।
ਸਰ, ਇਹਦੇ ਫਾਦਰ ਸਾਹਿਬ ਹੈਗੇ ਕੋਈ?
ਨਹੀਂ। ਨਹੀਂ, ਫਾਦਰ ਨਹੀਂ ਹੈਗੇ ਇਹਦੇ। ਇਹਦੇ ਫਾਦਰ ਜਿਹੜੇ ਹੈਗੇ ਉਹ, ਉਹਨਾਂ ਦੀ ਦੋ ਸ਼ਾਦੀਆਂ ਸੀਗੀ। ਜਿਹੜੇ ਡਿਸੀਜ਼ਡ ਹੈਗੇ ਉਹਨਾਂ ਦੀ ਇਹਦੇ ਫਾਦਰ ਨਾਲ ਦੂਜੀ ਸ਼ਾਦੀ ਸੀਗੀ। ਆ ਜਿਹੜਾ ਅਕਿਊਜ਼ਡ ਹੈਗਾ ਉਹ ਪਹਿਲੀ ਸ਼ਾਦੀ ਤੋਂ ਜਿਹੜਾ ਸੀਗਾ ਉਹ ਬੱਚਾ ਸੀਗਾ ਤੇ ਇਹਦਾ ਡਿਸਪਿਊਟ ਜਿਹੜਾ ਆਪਣੇ ਸਟੈਪ ਮਦਰ ਨਾਲ ਰਹਿੰਦਾ ਸੀ।
ਫਾਦਰ ਦੇ ਬੱਚੇ ਵੀ ਸੀ ਕੁਝ ਸੈਕੰਡ ਮਦਰ ਦੇ?
ਹਾਂਜੀ, ਦੋਨੋਂ ਹੀ ਮਦਰਸ ਤੋਂ ਬੱਚੇ ਹੈਗੇ ਤੇ ਬਟ ਉਹ ਕਿਉਂਕਿ ਆ ਖੁਦ ਸੈਟਲਡ ਨਹੀਂ ਸੀਗਾ, ਇਸ ਕਰਕੇ ਇਹਨੂੰ ਕਾਫੀ ਜ਼ਿਆਦਾ ਇਤਰਾਜ਼ ਰਹਿੰਦਾ ਸੀਗਾ ਦੂਜੀ ਸਟੈਪ ਮਦਰ ਦੇ ਨਾਲ।
ਕੋਈ ਪਹਿਲਾਂ ਵੀ ਕੋਈ ਮਾਮਲਾ ਦਰਜ ਵਗੈਰਾ?
ਹਾਂਜੀ, ਦੋਸ਼ੀ ਅਰੈਸਟ ਕਰ ਲਿੱਤਾ ਗਿਆ ਹੈਗਾ, ਇਸੇ ਕਰਕੇ ਇਸ ਤੋਂ ਰਿਕਵਰੀਆਂ ਕੀਤੀਆਂ।